ਜੀ ਬਾਈ, ਬਹੁਤ ਸ਼ੁਕਰ ਹੈ ਜੀ, ਬਹੁਤ ਸ਼ੁਕਰ, ਬਹੁਤ ਸ਼ੁਕਰ ਮਾਲਕ ਦੀ ਕਿਰਪਾ,
ਕਿੱਦਾਂ ਹਾਲ ਚਾਲ? ਵਧੀਆ, ਠੀਕ ਠਾਕ? ਰੋਲ ਆ ਕੈਮਰੇ ਸਾਰਾ? ਹੋਰ ਕਿਵੇਂ ਹੋ, ਸਿਹਤਾਂ ਠੀਕ ਆ?
ਬਹੁਤ ਸ਼ੁਕਰ ਮਾਲ ਮਾਲਕ ਦੀ ਕਿਰਪਾ ਜੀ।
ਕੰਟਰੋਵਰਸ਼ੀਅਲ ਚੱਲਣ ਚੀਜ਼ਾਂ ਸਾਰੀਆਂ
ਜੋ ਤੁਹਾਡਾ ਮਨ ਕਰੇ, ਜਿੱਥੇ ਤੱਕ ਤੁਸੀਂ ਜਾ ਸਕੋ।
ਠੀਕ ਹੈ। ਅਤੇ ਹੁਣ ਤਾਂ ਤੁਸੀਂ ਪੋਡਕਾਸਟ ਕਰਨ ਲੱਗ ਪਏ, ਕੰਮ ਕਾਰ ਇਹੀ ਹੁਣ ਮੇਨ ਆ ਕਿ ਕੋਈ ਹੋਰ ਵੀ?
ਜੀ ਬਾਈ। ਨਹੀਂ, ਤਿੰਨ ਚਾਰ ਬਿਜ਼ਨਸ ਹੈਗੇ ਨੇ ਜੀ, ਉਹਨਾਂ 'ਚੋਂ ਇੱਕ ਬਿਜ਼ਨਸ ਇਹ ਹੈ।
ਕੀ ਕੀ ਕਰਦੇ ਹੋ ਹੋਰ ਵੀ?
ਫੈਕਟਰੀ ਹੈ ਸਾਡੀ, ਪ੍ਰੋਪਰਟੀ ਦਾ ਕੰਮ ਹੈ, ਟੀ ਸ਼ਰਟ ਬਣਦੀ ਸਾਡੇ, ਮੈਨੂਫੈਕਚਰਿੰਗ ਦਾ ਕੰਮ ਹੈ, ਡੇਅਰੀ ਫਾਰਮਿੰਗ ਸ਼ੁਰੂ ਕੀਤਾ ਪਾਪਾ ਨੇ, ਉਹ ਕੰਮ ਹੈ, ਪੋਡਕਾਸਟਿੰਗ ਮੈਂ ਕਰ ਰਿਹਾ, ਇਹ ਕਾਰੋਬਾਰ ਹੈ।
ਅੱਛਾ, ਉਹਨਾਂ ਨਾਲ ਫਾਦਰ ਸਾਹਿਬ ਨਾਲ ਨਹੀਂ ਕਰਾਉਂਦੇ ਕੰਮ ਕਾਰ?
ਨਹੀਂ, ਇਕੱਠੇ ਹੀ ਆ, ਸਾਡੀ ਜੁਆਇੰਟ ਫੈਮਿਲੀ ਹੈ, ਚਾਚੂ ਪਾਪਾ ਮੈਂ ਸਾਰੇ ਇਕੱਠੇ ਹੀ ਹਾਂ।
ਹੂੰ ਹੂੰ। ਟੀ ਸ਼ਰਟਸ ਕਿੱਦਾਂ ਬਣਾ ਕੇ?
ਮੈਨੂਫੈਕਚਰਿੰਗ ਬਾਈ ਸਾਡੀ ਨਾਈਨਟੀਨ ਨਾਈਨਟੀ ਏਟ ਤੋਂ ਅਨਮੋਲ ਅਪੈਰਲਸ ਤੋਂ ਫਰਮ ਰਜਿਸਟਰਡ ਹੈ।
ਹੂੰ ਹੂੰ।
ਅਤੇ ਅਸੀਂ ਟੀ ਸ਼ਰਟਸ ਬਣਾਉਂਦੇ, ਸਵੈਟ ਸ਼ਰਟ ਬਣਾਉਂਦੇ, ladies lower, ladies sweat shirt ਬਣਾਉਂਦੇ ਹਾਂ। ਤਾਂ ਉਹਨੂੰ ਤਾਂ ਹੋ ਗਏ ਪੱਚੀ ਕੁ ਸਾਲ ਹੋ ਗਏ ਹੋਣੇ ਮੇਰੇ ਜਨਮ ਦੇ।
ਉਹ ਡਿਮਾਂਡ 'ਤੇ ਬਣਾਉਂਦੇ ਹੋ, ਜਿੱਦਾਂ ਕਿਸੇ ਬ੍ਰਾਂਡ ਦੀ ਕੋਈ ਡਿਮਾਂਡ ਆਉਂਦੀ ਹੈ ਕੁਛ ਵੀ?
ਨਹੀਂ ਨਹੀਂ ਨਹੀਂ, ਆਪਣਾ ਹੀ। ਜਿਵੇਂ ਸਾਡਾ ਬੇਸਿਕਲੀ ਥੋੜ੍ਹਾ ਜਿਹੜਾ ਸਾਡਾ ਮਾਲ ਬਣਦਾ ਨਾ, ਉਹ ਸਸਤਾ ਕੈਟੇਗਰੀ ਬਣਦਾ। ਜਿਵੇਂ ਪਾਊਚ ਪੈਕਿੰਗ ਹੁੰਦੀ ਹੈ, ਯੂਪੀ ਬਿਹਾਰ ਸਾਈਡ ਜਾਂਦਾ ਸੌ ਰੁਪਏ, ਡੇਢ ਸੌ ਰੁਪਏ।
ਹੂੰ ਹੂੰ। ਉਹ ਜਿੱਦਾਂ ਤਿੰਨ ਤਿੰਨ ਟੀ ਸ਼ਰਟਾਂ ਇੱਕ ਪਾਊਚ 'ਚ ਹੁੰਦੀਆਂ, ਉਹ ਇੱਕ ਪਲੇਨ ਹੀ ਟੀ ਸ਼ਰਟਸ ਆਉਂਦੀਆਂ ਹੁੰਦੀਆਂ ਨਾ, ਬੜੀਆਂ ਸਕਿਨ ਟਾਈਟ ਜਿਹੀਆਂ।
ਹਾਂ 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 ਪਾਊਚ ਪੈਚ ਪੈਚਿੰਗ, ਉਹੀ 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 ਪਾਊਚ ਪੈਕਿੰਗ ਕਹਿੰਦੇ ਉਹਨੂੰ।
ਅੱਛਾ।
ਤਾਂ ਉਹ ਅਠਾਨਵੇਂ ਰੁਪਏ, ਸੌ ਰੁਪਏ, ਇੱਕ ਸੌ ਦੋ ਰੁਪਏ, ਸਾਈਜ਼ ਦੇ ਹਿਸਾਬ ਨਾਲ ਰੇਟ ਹੁੰਦੇ ਉਹਦੇ।
ਹਾਂ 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 ਹਾਂ। ਅੱਛਾ।
ਅੱਜ ਕੱਲ੍ਹ ਤਾਂ ਜਦੋਂ ਆਪਾਂ ਲੈਣ ਜਾਂਦੇ ਹਾਂ, ਸਮੋਲ ਸਾਈਜ਼ ਅਤੇ ਐਕਸਲ ਸੇਮ ਰੇਟ ਹੁੰਦਾ ਨਾ।
ਹੂੰ ਹੂੰ ਹੂੰ।
ਸਾਡੇ ਐਮ ਦਾ ਰੇਟ ਅਲੱਗ ਅਤੇ ਡਬਲ ਐਕਸਲ ਦਾ ਰੇਟ ਅਲੱਗ, ਕਿਉਂਕਿ ਕੱਪੜਾ ਫਾਲਤੂ ਲੱਗ ਜਾਂਦਾ ਨਾ, ਤਾਂ ਉਹ ਦਿਨ ਚ ਤਿੰਨ ਚਾਰ ਰੁਪਏ ਦਾ ਹੀ ਮਾਰਜਨ ਹੁੰਦਾ।
ਅੱਛਾ। ਹੂੰ ਹੂੰ
ਤਾਂ ਫਿਰ ਪਾਪਾ ਹੁਣੀ ਸ਼ੁਰੂ ਤੋਂ ਉਹ ਕਰ ਰਹੇ ਨੇ, ਚਾਚੂ ਦਾ ਵੀ ਇਹੀ ਕੰਮ ਹੈ।
ਹੂੰ
ਅਤੇ ਮੈਨੂੰ ਥੋੜ੍ਹਾ ਜਿਹਾ ਸੀਗਾ ਇੱਧਰ ਐਨ ਜੀ ਓ ਕਰਕੇ ਸੀਗਾ ਮੈਨੂੰ, ਮੈਂ ਸਾਰਾ ਦਿਨ ਐਨ ਜੀ ਓ ਵੀ ਚਲਾਉਣੀ ਆ, ਕੁਛ ਉੱਦਾਂ ਦਾ ਹੀ ਕਾਰੋਬਾਰ ਜਿਹਾ ਸੈੱਟ ਹੋ ਜਾਵੇ।
ਹੂੰ।
ਤਾਂ ਵਧੀਆ ਮਹਾਰਾਜ ਨੇ ਕਿਰਪਾ ਕੀਤੀ, ਪੋਡਕਾਸਟਿੰਗ ਵਧੀਆ ਚੱਲ ਰਹੀ।
ਐਨ ਜੀ ਓ ਜਦੋਂ ਕਿ ਕਿਹੜੇ ਸਾਲ 'ਚ ਤੁਸੀਂ ਸ਼ੁਰੂ ਕੀਤੀ ਸੀ?
Social proper N G O ਤਾਂ ਬਈ ਸ਼ੁਰੂ ਹੋਈ ਸੀ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਬਾਅਦ।
ਦੋ ਹਜ਼ਾਰ ਮੈਨੂੰ ਲੱਗਦਾ ਤੁਸੀਂ ਤੇ ਚੌਦਾਂ ਚੌਦਾਂ ਦੇ ਲਾਗੇ, ਤੇਰ੍ਹਾਂ ਚੌਦਾਂ ਦੇ ਲਾਗੇ ਵੀਡੀਓ ਵੀਡੀਓ ਤੋਂ ਪਹਿਲਾਂ ਮੈਨੂੰ ਲੱਗਦਾ ਹਨਾ।
ਉਦੋਂ ਸੋਸ਼ਲ ਵਰਕ ਕਰਦੇ ਰਹਿੰਦੇ ਸੀਗੇ ਛੋਟਾ ਮੋਟਾ। ਹਾਂ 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 ਮਤਲਬ ਇੰਡੀਵਿਜੂਅਲ ਲੈਵਲ 'ਤੇ ਕਰਦਾ ਰਹਿੰਦਾ ਸੀ, ਪਰ ਐਨ ਜੀ ਓ ਨੇ ਜਨਮ ਲਿੱਤਾ ਸੀ ਦੋ ਹਜ਼ਾਰ ਸੋਲਾਂ ਜਾਂ ਸਤਾਰਾਂ 'ਚ।
ਹੂੰ ਹੂੰ। ਮੈਨੂੰ ਯਾਦ ਆ ਤੁਹਾਡੀ ਪਹਿਲੀ ਵੀਡੀਓ ਮੈਨੂੰ ਲੱਗਦਾ ਉਦੋਂ ਮੈਂ ਦੇਖੀ ਸੀ, ਸਾਈਕਲ ਵਾਲੀ ਨਹੀਂ ਸੀ, ਉਹ ਹੋਰ ਸੀ, ਐਦੀ ਕੋਈ ਹੈਲਪ ਵਾਲੀ ਸੀਗੀ ਉਹ ਵੀਡੀਓ ਕਾਫੀ।
ਸਾਈਕਲ ਵਾਲੀ ਜਿਹ 'ਚ ਕੱਪੜੇ ਕੁਪੜੇ ਵੰਡਦੇ ਹੋਣਗੇ ਜਾਂ ਕਾਲਜ 'ਚ ਸ਼ੁਰੂ ਹੋਇਆ ਸੀ।
ਨਹੀਂ ਨਹੀਂ, ਕਿਸੇ ਦੀ ਤੁਸੀਂ ਉਹਦੇ ਲਈ ਪਾਈ ਸੀ ਕੋਈ ਇੱਦਾਂ ਦੀ ਹੈਲਪ ਦੀ ਲੋੜ ਆ ਕੋਈ, ਉਹ ਉਹ ਹਾਂ ਉਦੋਂ ਸ਼ੁਰੂ ਹੋਇਆ ਫਿਰ ਜ਼ਿਆਦਾ ਕੰਮ।
ਮੈਂ ਉਹ ਤੋਂ ਫਿਰ ਸਿਲਸਿਲਾ ਸ਼ੁਰੂ ਹੋਇਆ ਸੀ ਦੋ ਹਜ਼ਾਰ ਸਤਾਰਾਂ ਤੋਂ ਬਾਅਦ। ਬਹੁਤ ਪੁਰਾਣੀਆਂ ਗੱਲਾਂ ਹੈ, ਮੈਂ ਹਜੇ ਆਪਣੀ ਵੀਡੀਓ ਦੇਖ ਰਿਹਾ ਸੀ।
ਹੂੰ। ਉਹ ਮੈਨੂੰ ਲੱਗਦਾ ਦੋ ਹਜ਼ਾਰ ਪੰਦਰਾਂ, ਚੌਦਾਂ ਪੰਦਰਾਂ ਦੀ ਗੱਲ ਹੋਣੀ ਆ।
ਉਦੋਂ ਕਾਲਜ 'ਚ ਬਈ ਨਵਾਂ ਨਵਾਂ ਜਾਣਾ ਸ਼ੁਰੂ ਕੀਤਾ ਸੀ, ਫਸਟ ਸੈਕਿੰਡ ਈਅਰ ਸੀਗਾ ਕਾਲਜ ਦਾ।
ਹੂੰ ਹੂੰ ਹੂੰ
ਅਤੇ ਕਾਲਜ ਮੈਂ ਸਿਰਫ ਕੱਪੜੇ ਦਿਖਾਣ ਹੀ ਜਾਂਦਾ ਸੀ, ਕੱਪੜਿਆਂ ਦਾ ਕੰਮ ਸੀ ਘਰੋਂ।
ਹੂੰ।
ਤਾਂ ਸਾਡੇ ਫੈਕਟਰੀਆਂ ਵਾਲੇ ਜਿਹੜੇ ਹੁੰਦੇ ਨਾ, ਜਿਨ੍ਹਾਂ ਦੀ ਫੈਕਟਰੀਆਂ, ਹਾਂ ਹਾਂ ਚੱਲਦਾ ਰਹਿੰਦਾ ਉਹ ਤਾਂ।
ਕੱਪੜਿਆਂ ਕਰਕੇ ਰੌਲਾ ਵੀ ਬਹੁਤ ਪੈਂਦਾ ਨਾ, ਕੱਪੜੇ ਕਿੱਥੋਂ ਆਉਂਦੇ ਆ, ਕਿੱਥੋਂ ਆਉਂਦੇ, ਜੈਕਟਸ ਕਿੱਥੋਂ ਆਉਂਦੀਆਂ।
ਤੁਸੀਂ ਦੇਖੋ ਕਿੰਨੀ ਛੋਟੀ ਮਾਨਸਿਕਤਾ ਨਾ ਕਿ ਇੱਕ ਬੰਦਾ ਇੱਕ ਕੱਪੜਿਆਂ ਤੋਂ ਜੱਜ ਕਰਨ ਲੱਗ ਗਏ ਸਾਡੇ ਨਾ, ਕਿ ਕੱਪੜੇ ਕਿਹੜੇ ਪਾਏ ਨੇ, ਕਿੱਥੋਂ ਪਾਏ ਨੇ, ਕੀ।
ਹੂੰ
ਕੱਪੜਿਆਂ ਦੀ ਵੈਲਿਊ ਤਾਂ ਬਹੁਤ ਛੋਟੀ ਹੁੰਦੀ ਹੈ। ਐਨ ਜੀ ਓ ਦੇ ਕੰਮ 'ਚ ਤਾਂ ਕਰੋੜਾਂ ਦੀ ਟ੍ਰਾਂਜੈਕਸ਼ਨਸ ਇਨਵੋਲਵ ਹੁੰਦੀਆਂ, ਅਤੇ ਦਸ ਵੀਹ ਪੰਜਾਹ ਹਜ਼ਾਰ ਲੱਖ ਰੁਪਏ ਦੇ ਕੱਪੜੇ ਥੋੜ੍ਹੀ ਖਾਊਂਗਾ ਮੈਂ। ਤਾਂ ਕੱਪੜਿਆਂ ਦੀ ਕੰਟਰੋਵਰਸੀ ਤੋਂ ਜੈਲਸ ਹੁੰਦੀ ਬਈ ਯੰਗਸਟਰਸ ਨੂੰ, ਯੰਗਸਟਰਸ ਤੋਂ ਜੈਲਸ ਹੁੰਦੀ ਥੋੜ੍ਹੀ ਜਿਹੀ ਕਿ ਯਾਰ ਮੇਰੀ ਉਮਰ 'ਚ ਜੋ ਮੈਂ ਕਰਨਾ ਚਾਹੁੰਦਾ ਸੀ ਉਹ ਇਹ ਕਰ ਰਿਹਾ।
ਹੂੰ ਹੂੰ।
ਅਤੇ ਉਹ ਤਾਂ ਚੀਜ਼ਾਂ ਚੱਲਦੀਆਂ ਰਹਿੰਦੀਆਂ, ਪਾਰਟ ਆਫ ਲਾਈਫ ਆ। ਉਹਨੂੰ ਤਾਂ ਹੁਣ ਅਸੈਪਟ ਕਰਕੇ ਸਾਨੂੰ ਅੱਗੇ ਤੁਰਨਾ ਪੈਣਾ।
ਸਾਡਾ ਇੱਕ ਨਾ ਪਿੱਛੇ ਜਿਹੇ ਪੋਡਕਾਸਟ ਸੀਗਾ, ਕਾਫੀ ਕੰਟਰੋਵਰਸ਼ੀਅਲ ਹੋ ਗਿਆ
ਮੈਂ ਉੱਥੋਂ ਹੀ ਤੁਹਾਨੂੰ ਦੇਖਣਾ ਸ਼ੁਰੂ ਕੀਤਾ।
ਉੱਥੋਂ
ਹਾਂ, ਪਹਿਲੀ ਵੀਡੀਓ ਤੁਹਾਡੀ ਮੈਂ ਉਹੀ ਦੇਖੀ ਸੀ।
ਉਹ ਚੀਜ਼ ਤੋਂ ਨਾ। ਹੁਣ ਅਸੀਂ ਤਾਂ ਆਪਣੇ ਚਿੱਤੋਂ ਚੰਗਾ ਕੀਤਾ ਸੀ, ਕਿਉਂਕਿ ਮੈਂ ਲਾਈਕ ਸਾਲ ਦਾ ਜ਼ਿਆਦਾ ਟਾਈਮ ਮੈਂ ਯੂ ਐਸ ਹੁੰਦਾ ਅਤੇ ਮੈਨੂੰ ਪਤਾ ਉਹ ਚੀ ਉਹ ਉਸ ਚੀਜ਼ ਦੀ ਨਾ ਡੈਪਥ ਕਿੰਨੀ ਆ ਕਿ ਉਹ ਉਸ ਕਿੰਨਾ ਸੀਰੀਅਸ ਇਸ਼ੂ ਆ। ਮੈਂ ਕਿਸੇ ਨੂੰ ਟਰੋਲ ਕਰਨ ਲਈ ਨਹੀਂ ਜਾਣੀ ਬਿਠਾਇਆ ਸੀ ਕਿਸੇ ਨੂੰ ਵੀ।
ਨਹੀਂ, ਮੈਂ ਉਹ ਐਕਚੁਅਲੀ ਉਸ ਪੋਡਕਾਸਟ ਤੋਂ ਨਾ ਜਿਹੜਾ ਜਿਹੜਾ ਹਾਂ ਹਾਂ ਪੂਰਾ ਪੂਰਾ ਏ ਟੂ ਜ਼ੈਡ ਦੇਖਿਆ ਮੈਂ।
ਪੂਰਾ ਦੇਖਿਆ ਤੁਸੀਂ? ਹੂੰ ਕਿਤੇ ਲੱਗਾ ਕਿ ਮੈਂ ਪਰਸਨਲ ਅਟੈਕ ਕੀਤਾ ਜਾਂ ਕੁਛ? ਕਈ ਲੋਕਾਂ ਨੂੰ ਲੱਗਾ ਹੋਇਆ।
ਮੇਰਾ ਪਰਸਨਲ ਓਪੀਨੀਅਨ ਥੋੜ੍ਹਾ ਜਿਹਾ ਅਲੱਗ ਸੀ। ਮੈਨੂੰ ਸੀਗਾ ਕਿ ਜੇ ਅਸੀਂ ਕਿਸੇ ਦੇ ਵਿਚਾਰਾਂ ਨਾਲ ਨਹੀਂ ਸਹਿਮਤ ਤਾਂ ਆਪਾਂ ਨੂੰ ਬੁਲਾਉਣਾ ਨਹੀਂ ਚਾਹੀਦਾ।
ਹੂੰ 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 ਨਹੀਂ ਨਹੀਂ ਕੋਈ ਹੂੰ
ਸੌਰੀ ਜੇ ਤੁਸੀਂ ਫੀਲ ਕਰੋ। ਮੈਨੂੰ ਸੀਗਾ ਉਹਨੂੰ ਬੁਲਾ ਕੇ ਸ਼ੋਅ 'ਚ ਇੰਨੀ ਬੇਇੱਜ਼ਤੀ ਕੀਤੀ।
ਹੂੰ
ਜਿਹੜਾ ਤੁਹਾਡਾ ਪੁਆਇੰਟ ਸੀ ਨਾ ਸਾਈਕੋਲੋਜੀ ਜਿਹੜੀ ਤੁਸੀਂ ਸ਼ੇਅਰ ਕਰ ਰਹੇ ਸੀਗੇ, ਉਹ ਚੀਜ਼ ਹੋਰ ਹੈ।
ਹੂੰ ਹੂੰ
ਉਹ ਜਿੱਦਾਂ ਹੁਣ ਅੱਜ ਕੱਲ੍ਹ ਇੱਥੇ ਇੰਡੀਆ 'ਚ ਵੀ ਬਹੁਤ ਚੱਲ ਰਹੀ ਹੈ ਪੇਸ਼ੈਂਟਸ ਦੇ ਉੱਪਰ, ਜਿਹੜੇ ਮੈਂਟਲੀ ਪੇਸ਼ੈਂਟ ਸਿੱਕ ਨੇ ਜਾਂ ਕੋਈ ਮੈਡੀਕਲੀ, ਉਹ ਤੁਹਾਡਾ ਟੌਪਿਕ ਬਹੁਤ ਜ਼ਬਰਦਸਤ ਸੀ ਕਿ ਤੁਸੀਂ ਉਹ ਸਮਝਾ ਨਹੀਂ, ਮਤਲਬ ਕਨਵਰਜੇਸ਼ਨ ਬਹੁਤ ਵਧੀਆ ਨਹੀਂ ਚੱਲ ਰਹੀ ਸੀ।
ਹੂੰ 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 ਹੂੰ
ਪਰ ਜੇ ਤੁਸੀਂ ਉਹਨੂੰ ਕਿਸੇ ਹੋਰ ਨਾਲ ਕੀਤਾ ਹੁੰਦਾ, ਉਹ ਚੱਲਣਾ ਨਹੀਂ ਸੀ ਇੰਨਾ।
ਹੂੰ ਅਸੀਂ ਇਨਵਾਈਟ ਕੀਤੇ ਹੁਣ ਵੀ, ਮੈਂ ਉੱਧਰ ਭਾਈ ਹੁਣਾਂ ਜੋ ਬਾਹਰ ਬੈਠੇ ਗੱਲ ਕਰਦੇ ਸੀ ਨਾ, ਮੈਂ ਉਹਨਾਂ ਨੂੰ ਕਹਿੰਦਾ ਸੀ, ਮੈਂ ਕਿਹਾ ਯਾਰ ਤੁਸੀਂ ਉਹਨੀ ਨਾਮ ਲਏ ਦੋ ਚਾਰ ਜਿਹੜੇ ਫੇਮਸ ਨੇ, ਅਸੀਂ ਇਨਵਾਈਟ ਕਰਦੇ, ਮੈਂ ਓਪਨਲੀ ਬਹੁਤ ਵਾਰੀ ਪੋਸਟ ਕੀਤੀ ਵੀ ਯਾਰ ਆ ਜਾਓ।
ਹੁਣ ਤਾਂ ਕਿੱਥੇ ਆਣਗੇ ਤੁਹਾਡੇ ਕੋਲ, ਡਰਨਗੇ ਹੁਣ, ਹੁਣ ਡਰਨਗੇ।
ਉਹ ਆਉਂਦੇ ਨਹੀਂ, ਚੱਕਰ ਆ ਉਹ ਲਿਮਿਟੇਸ਼ਨਸ ਬਹੁਤ ਲਾਉਂਦੇ ਆ ਸਾਰੇ।
ਨਹੀਂ ਹੁਣ ਬਈ ਤੁਹਾਡੀ ਜਿਹੜੀ ਇਮੇਜ ਬਣ ਗਈ ਉਹ ਇਹ ਬਣ ਗਈ ਨਾ ਯਾਰ ਬੁਲਾ ਕੇ ਜਲੀਲ ਕਰਦੇ ਨੇ, ਫਿਰ ਹਰ ਬੰਦਾ ਡਰਦਾ ਲੱਗੂ ਪਤਾ ਨਹੀਂ ਕੀ ਪੁੱਛ ਲੈਣਗੇ।
ਹੂੰ
ਹੁਣ ਮੈਨੂੰ ਵੀ ਵੀਰੇ ਨੇ ਕਿਹਾ, ਕਹਿੰਦਾ ਯਾਰ ਕੁਛ ਅਵੋਇਡ ਤਾਂ ਨਹੀਂ ਕਰਾਉਣਾ? ਮੈਂ ਕਿਹਾ ਨਹੀਂ ਯਾਰ ਆਪਾਂ ਕਿਉਂ ਅਵੋਇਡ ਕਰਾਉਣਾ। ਉਹ ਵੀ ਵਿਚਾਰਾ ਕੱਚਾ ਸੀ, ਤੁਸੀਂ ਥੋੜ੍ਹੀ ਪੜ੍ਹਾਈ ਜ਼ਿਆਦਾ ਕਰੀ ਬੈਠੇ ਸੀ ਉਹ 'ਤੇ, ਅਤੇ ਤੁਹਾਡੇ ਲਈ ਨੋਰਮਲ ਹੈ ਨਾ ਬਾਈ।
ਉਹ ਇਹ ਤਾਂ ਨੋਰਮਲ ਚੀਜ਼ਾਂ ਨੇ ਇਹ। ਹਾਂ, ਮੈਨੂੰ ਬਿਲਕੁਲ ਵੀ ਨਹੀਂ ਕੋਈ ਤਿਆਰੀ, ਮੈਨੂੰ ਉਹਨੇ ਵੀ ਬਾਅਦ 'ਚੋਂ ਇਹੀ ਕਿਹਾ, ਕਹਿੰਦਾ ਤੁਸੀਂ ਤਿਆਰੀ ਕਰਕੇ ਆਏ ਸੀ ਤੁਸੀਂ ਮੈਨੂੰ। ਮੈਂ ਕਿਹਾ ਯਾਰ ਮੈਂ ਤਾਂ ਹੂੰ
ਨਹੀਂ ਨਹੀਂ ਤਿਆਰੀ ਤਿਊਰੀ ਨਹੀਂ ਹੁੰਦਾ ਹੁੰਦਾ, ਮੌਕਾ ਸਾਂਭਣਾ ਹੁੰਦਾ। ਕਈ ਵਾਰ ਕੁਛ ਗੱਲਾਂ ਦਾ ਮੈਨੂੰ ਵੀ ਨਹੀਂ ਜਵਾਬ ਆਉਂਦਾ ਹੁੰਦਾ, ਤਾਂ ਤੁਸੀਂ ਸਿਚੁਏਸ਼ਨ ਸਾਂਭਣੀ ਹੁੰਦੀ, ਸਾਂਭ ਲਓ, ਠੀਕ ਹੈ।
ਹੂੰ
ਉਹ ਤੁਸੀਂ
ਉਹ ਜਿਹੜੇ ਸਵਾਲ 'ਤੇ ਵੀ ਰੌਲਾ ਪਿਆ, ਮੈਨੂੰ ਕਈਆਂ ਨੇ ਮੈਸੇਜ ਜੇ ਤੁਹਾਨੂੰ ਕੋਈ ਪੁੱਛੇ, ਮੈਂ ਕਿਹਾ ਯਾਰ ਮੈਂ ਸਿੰਪਲੀ ਕਹਿ ਦੂੰਗਾ ਵੀ ਯਾਰ ਹੈ ਨਹੀਂ ਮੇਰੀ ਗਰਲਫ੍ਰੈਂਡ।
ਤੁਸੀਂ ਬਹੁਤ ਕੂਲ ਡਾਊਨ ਸੀ, ਤੁਸੀਂ ਬਹੁਤ ਕੂਲ ਸੀ, ਤੁਸੀਂ ਬੈਠੇ ਰਾ ਹਾਂ ਉਹ ਪੈਂਪਰ ਹੋ ਰਹੇ ਸੀਗੇ।
ਹਾਂ, ਮੈਂ ਤਾਂ ਆਰਾਮ ਨਾਲ ਹੀ ਬੈਠਾ, ਅੱਜ ਤਾਂ ਹੁਣ ਬੈਠਾ ਇੱਦਾਂ ਹੀ ਬੈਠਾ ਮੈਂ ਤਾਂ, ਕੋਈ ਚੱਕਰ ਹੀ ਨਹੀਂ।
ਆਲਦੋ ਯਾਰ ਦੇਖੋ ਐਜ਼ ਅ ਚੈਨਲ, ਮੈਂ ਵੀ ਇੱਕ ਚੈਨਲ ਚਲਾ ਰਿਹਾ, ਮੈਂ ਸਮਝਦਾ ਕਈ ਵਾਰੀ ਹੁਣ ਸਾਡਾ ਜੋ ਅੱਜ YouTube ਦਾ ਹਾਲ ਹੈ, ਸਾਡੀਆਂ ਤਨਖਾਹਾਂ ਵੀ ਨਹੀਂ ਨਿਕਲਦੀਆਂ।
ਹੂੰ
ਲੋਕਾਂ ਨੂੰ ਲੱਗਦਾ ਹੈ ਦੂਰੋਂ ਲਾਮ ਲਸ਼ਕਰ ਯਾਰ ਕਿਆ ਬਾਤ ਹੈ, ਅੰਦਰੋਂ ਤੁਹਾਨੂੰ ਪਤਾ ਹੁੰਦਾ ਬਾਈ ਜੀ ਰੈਂਟ ਨਹੀਂ ਮਾਣ, ਐਡੀਟਰਾਂ ਦੀਆਂ ਤਨਖਾਹਾਂ ਨਹੀਂ ਮਾਣ, ਖਰਚੇ ਇੰਨੇ ਨੇ ਕਈ ਵਾਰ ਪੱਲਿਓਂ ਵੀ ਪੈਂਦੇ ਨੇ।
ਹੂੰ ਉਹ ਬਹੁਤ ਖਰਚੇ ਨੇ। ਹੂੰ ਹੂੰ ਲੋਕਾਂ ਦੇ ਕਮੈਂਟ ਆਉਂਦੇ ਨੇ, ਕਹਿੰਦੇ ਤਿੰਨ ਤਿੰਨ ਸੌ ਦਾ ਮਾਈਕ ਲੈ ਕੇ ਬਹਿ ਜਾਂਦੇ ਨੇ। ਮੈਂ ਕਿਹਾ ਯਾਰ ਮਾਈਕ ਤਿੰਨ ਸੌ ਦਾ ਸਾਨੂੰ ਦਵਾਏ ਦਿਓ ਕਿਤੇ।
ਲੱਖ ਲੱਖ ਰੁਪਏ ਦਾ ਮਾਈਕ ਹੈ, ਸਟੂਡੀਓ ਤੁਸੀਂ ਕਿਤੇ ਸਾਊਂਡ ਪ੍ਰੂਫ ਕਰਾਉਣਾ ਹੋਵੇ, ਕੈਮਰਾ ਲੈਣ ਜਾਓ, ਐਡੀਟਰ ਬਿਠਾਓ, ਖਰਚੇ ਹੀ ਨਹੀਂ ਮਾਣ ਬਾਈ।
ਹਾਂ, ਸਹੀ ਗੱਲ ਆ।
ਪਰ ਚਲੋ ਵਧੀਆ ਤੁਸੀਂ।
ਵੈਸੇ ਤੁਹਾਡਾ ਉੱਦਾਂ ਉਹ ਪੋਡਕਾਸਟ ਦੇਖਣ ਤੋਂ ਬਾਅਦ ਓਨੈਸਟਲੀ ਜਿਹੜਾ L G B T Q ਵਾਲਾ ਮੁੱਦਾ, ਉਹਦੇ ਤੋਂ ਕੀ ਤੁਸੀਂ ਕੀ ਸੋਚਦੇ ਹੋ, ਕੀ ਟੇਕ ਆ ਤੁਹਾਡਾ?
ਇਹਦੇ 'ਚ ਦੋ ਚੀਜ਼ਾਂ ਬਈ, ਹਾਂ ਦੇ ਦੇਖੋ ਦੋ ਚੀਜ਼ਾਂ ਹੈ ਤਾਂ ਜਿਹੜੀ L G B T Q ਹੈ ਨਾ, ਇਹਦੇ 'ਚ ਜਿਹੜੇ ਕਿੰਨਰ ਆਪਾਂ ਛੋਟੇ ਹੁੰਦੇ ਤੋਂ ਸੁਣਦੇ ਆ ਰਹੇ, ਤਾਂ ਪ੍ਰਭੂ ਰਾਮ ਦੇ ਟਾਈਮ 'ਤੇ ਨੇ।
ਬਿਲਕੁਲ ਬਿਲਕੁਲ ਹਾਂ ਹਾਂ
ਤੁਸੀਂ ਉਹ ਸਟੋਰੀ ਸੁਣੀ ਕਿ ਜਦੋਂ ਉਹਨਾਂ ਨੇ ਕਿਹਾ ਕਿ ਸਾਰੇ ਨਰ ਤੇ ਪੁਰਸ਼ ਚੱਲ ਜਾਓ ਅਤੇ ਨਾਰੀ ਤੇ ਪੁਰਸ਼, ਤੇ ਉਹ 'ਚੋਂ ਖੜ੍ਹੇ ਰਹੇ।
ਹੂੰ ਹੂੰ ਹੂੰ
ਹੁਣ ਉਦੋਂ ਚਲੋ ਅਸੀਂ ਛੋਟੇ ਹੁੰਦੇ ਤੋਂ ਦੇਖਦੇ ਆਏ ਹਾਂ ਨਾ ਕਿ ਘਰੇ ਵਧਾਈ ਮੰਗਣ ਆਉਂਦੇ ਨੇ, ਹੁਣ ਉਦੋਂ ਤੱਕ ਤਾਂ ਠੀਕ ਸੀ। ਪਰ ਉਸ ਪੋਡਕਾਸਟ 'ਚ ਜਿਹੜਾ ਮੈਨੂੰ ਤੁਹਾਡਾ ਪੁਆਇੰਟ ਵਧੀਆ ਲੱਗਿਆ ਕਿ ਹੋ ਸਕਦਾ ਕਿ ਕੁਛ ਡਰਾਮੇ ਵੀ ਕਰ ਰਹੇ ਹੋਣ, ਤਾਂ ਉਹ ਬੋਥ ਵੇ ਗੇਮ ਹੈ। ਇਹ ਤਾਂ ਬਹਿ ਕੇ ਹੁਣ ਕੋਈ ਮਸ਼ੀਨ ਬਣੇ ਜਿਹੜੀ ਚੈੱਕ ਕਰੇ ਕਿ ਤੁਸੀਂ ਕਿਹੜਾ ਬੰਦਾ ਹੋ, ਕਿਹੜਾ ਕੁੜੀ ਹੋ।
ਹੂੰ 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 ਜਿੱਦਾਂ ਹੁਣ ਤੁਸੀਂ ਵੀ ਕਿਹਾ ਨਾ, ਦੇਖੋ ਆਹੀ ਵਾਲਾ ਇਹ ਬਹੁਤ ਵੱਡਾ ਇਸ਼ੂ ਆ, ਤੁਹਾਨੂੰ ਪਤਾ ਇੱਕ ਲੋਕੀ ਕਿੰਨਰਾਂ ਨੂੰ ਅਤੇ ਜਿਹੜੀ L G B T Q A ਇਹਨਾਂ ਨੂੰ ਕਨਫਿਊਜ਼ ਕਰ ਲੈਂਦੇ ਨੇ। ਜਿਹੜਾ ਐਲ ਜੀ ਬੀ ਟੀ ਆ ਨਾ, ਇਹ ਹੈਗਾ ਆਪਸ਼ਨਲ ਚੀਜ਼।